Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਗੁਰੂ ਸਾਹਿਬ ਜੀ ਪੂਰੇ ਸਤਿਗੁਰਾਂ ਤੋਂ ਬਗੈਰ ਸਾਰੇ ਸੰਬੰਧੀਆਂ ਨੂੰ ਪਰਲੋਕ ਵਿੱਚ ਸਹਾਇਤਾ ਨਾ ਕਰਨ ਵਾਲੇ ਦੱਸਦਿਆਂ ਹੋਇਆਂ ਉਪਦੇਸ਼ ਦੇ ਰਹੇ ਆ। ਨਾ ਭੈਣਾਂ ਭਰਜਾਈਆਂ ਨਾ ਸੇ ਸੱਸੜੀਆਹ। ਪੂਰੇ ਗੁਰੂ ਜਾਂ ਪਰਮੇਸ਼ਰ ਤੋਂ ਬਗੈਰ ਨਾ ਭੈਣਾਂ, ਨਾ ਭਰਜਾਈਆਂ ਭਰਾਵਾਂ ਦੀਆਂ ਇਸਤਰੀਆਂ ਅਤੇ ਨਾ ਹੀ ਸੇਕੀਏ ਉਹਨਾਂ ਦੀਆਂ ਸੱਸੜੀਆਹ ਸੱਸਾਂ ਸਹਾਇਤਾ ਕਰਨ ਵਾਲੀਆਂ ਹਨ। ਅਥਵਾ ਇਸੇ ਪ੍ਰਕਾਰ ਨਾ ਹੀ ਭੈਣਾਂ ਦੀ ਨਿਆਈਂ ਦੇਵੀ ਦੇਵਤਿਆਂ ਦੀ ਉਪਾਸ਼ਨਾ, ਨਾ ਹੀ ਗੁਣਾਂ ਸਰੀਰ ਆਦਿ ਦੇ ਹੰਕਾਰ ਰੂਪੀ ਭਰਾਵਾਂ ਦੀਆਂ ਆਸਾ ਤ੍ਰਿਸ਼ਨਾ ਰੂਪ ਭਰਜਾਈਆਂ ਅਤੇ ਨਾ ਹੀ ਉਹਨਾਂ ਦੀਆਂ ਸੰਸਿਆਤਮਕ ਬਿਰਤੀਆਂ ਰੂਪ ਸੱਸਾਂ ਨੇ ਮਦਦ ਕਰਨੀ ਹੈ। ਸੱਚਾ ਸਾਕ ਨ ਟੁੱਟਈ ਗੁਰ ਮੇਲੇ ਸਹੀ ਆਹ। ਹਾਂ, ਗੁਰੂ ਸਾਹਿਬ ਜੀ ਦਾ ਸੱਚਾ ਸਾਕ ਜਿਹੜਾ ਨਾਤਾ ਹੈ, ਜੋ ਕਦੇ ਵੀ ਟੁੱਟਦਾ ਨਹੀਂ ਹੈ। ਗੁਰੂ ਸਾਹਿਬ ਜੀ ਜਗਿਆਸੂ ਰੂਪ ਸਹੀ ਆ sakhiyan ਨੂੰ ਪਰਮੇਸ਼ਰ ਦੇ ਨਾਲ ਮੇਲਦੇ ਹਨ, ਅਥਵਾ ਜਿਨ੍ਹਾਂ ਦਾ ਗੁਰਾਂ ਜਾਂ ਗੁਰਸਿੱਖਾਂ ਦੀ ਸੰਗਤ ਨਾਲ ਪ੍ਰੇਮ ਦਾ ਸੱਚਾ ਨਾਤਾ ਹੈ, ਉਹਨਾਂ ਦਾ ਨਾਤਾ ਕਦੇ ਵੀ ਟੁੱਟਦਾ ਨਹੀਂ। ਇਸੇ ਕਰਕੇ ਉਹਨਾਂ ਨੂੰ ਗੁਰੂ ਜੀ ਨੇ ਸਹੀ ਆਹ, ਸਹੀ ਹੁੰਦਾ ਨਿਸ਼ਚੈ ਕਰਕੇ ਮਹਾਤਮਾ ਰੂਪੀ sakhiyan ਭਾਵ ਪਿਆਰੇ ਗੁਰਸਿੱਖਾਂ ਦੇ ਨਾਲ ਮੇਲਣਾ ਕੀਤਾ ਆਹ ਕਹੀਏ ਹੈ। ਬਲਹਾਰੀ ਗੁਰ ਆਪਣੇ ਸਦ ਬਲਹਾਰੈ ਜਾਉ। ਮੈਂ ਆਪਣੇ ਗੁਰ ਸਤਿਗੁਰਾਂ ਦੇ ਉੱਪਰੋਂ ਮਨ ਕਰਕੇ ਬਲਹਾਰੀ ਕੁਰਬਾਨ ਜਾਂਦੀ ਹਾਂ, ਤਨ ਕਰਕੇ ਵੀ ਸਦਾ ਸੈਂਕੜੇ ਵਾਰੀ ਬਲਹਾਰੀ ਕੁਰਬਾਨ ਵਾਰਨੇ ਜਾਂਦੀ ਹਾਂ। ਗੁਰ ਬਿਨ ਏਤਾ ਭਵ ਥਕੀ ਗੁਰ ਪਿਰ ਮੇਲਮ ਦਿੱਤਮ ਮਿਲਾਏ ਰਹਾਉ। ਮੈਂ ਪੂਰੇ ਸਤਿਗੁਰੂ ਦੀ ਪ੍ਰਾਪਤੀ ਤੋਂ ਬਗੈਰ ਏਤਾ ਇਤਨਾ ਭਾਵ ਭ੍ਰਮਣ ਕਰਕੇ ਥੱਕ ਹਾਰ ਚੁੱਕੀ ਸੀ। ਵਾ ਜੋ ਏਤਾ ਇਤਨਾ ਬੇਅੰਤ ਸੰਸਾਰ ਹੈ, ਇਸ ਵਿੱਚ ਸਾਰੀ ਸ੍ਰਿਸ਼ਟੀ ਭੌਂ ਭੌਂ ਕੇ ਥੱਕ ਚੁੱਕੀ ਸੀ, ਪਰ ਜੋ ਗੁਰੂ ਸਾਹਿਬ ਜੀ ਪਿਰ ਪਤੀ ਪਰਮੇਸ਼ਰ ਦੇ ਨਾਲ ਮੇਲਮ ਮਿਲਾਉਣ ਵਾਲੇ ਹਨ, ਉਹਨਾਂ ਗੁਰਾਂ ਨੇ ਹੁਣ ਮੈਨੂੰ ਕਿਰਪਾ ਕਰਕੇ ਪਤੀ ਪਰਮੇਸ਼ਰ ਦੇ ਨਾਲ ਮਿਲਾ ਦਿੱਤਾ ਹੈ। ਫੁੱਫੀ ਨਾਨੀ ਮਾਸੀਆ ਦੇਰ ਜੇਠਾਨੜੀਆਹ, ਆਵਨ ਵੰਜਨ ਨਾ ਰਹਿਨ ਪੂਰ ਭਰੇ ਪਹੀਆਹ। ਫੁੱਫੀ ਹੁੰਦਾ ਪਿਤਾ ਦੀ ਭੈਣ ਜਿਹਨੂੰ ਅਸੀਂ ਭੂਆ ਨੇ, ਨਾਨੀ ਹੁੰਦਾ ਮਾਤਾ ਦੀ ਮਾਂ, ਮਾਸੀਆਂ ਮਾਤਾ ਦੀਆਂ ਭੈਣਾਂ, ਦੇਰ ਦਰਾਣੀਆਂ ਤੇ ਜਠਾਨੜੀਆਹ ਜਠਾਣੀਆਂ ਆਦਿ। ਪਹੀਆਹ ਪ੍ਰਾਹੁਣਿਆਂ ਦੇ ਪੂਰਾਂ ਦੇ ਪੂਰ ਭਰੇ ਹੋਏ ਆਉਂਦੇ ਤੇ ਜਾਂਦੇ ਹਨ। ਇਹਨਾਂ ਵਿੱਚੋਂ ਪ੍ਰਾਹੁਣਿਆਂ ਵੱਤ ਕੋਈ ਇਸਤਤ ਨਹੀਂ ਰਹਿੰਦਾ।
ਪਾਤਸ਼ਾਹ ਫਰਮਾਉਂਦੇ ਆ, ਮਾਮੇ ਤੈ ਮਾਮਾਣੀਆਂ ਭਾਇਰ ਬਾਪ ਨਮਾਉ। ਹਾਂ, ਮਾਮੇ ਮਾਤਾ ਦੇ ਭਰਾ, ਮਾਮੇ ਤੈ ਮਾਮਾਣੀਆਂ ਅਤੇ ਮਾਮਾਣੀਆਂ ਮਾਤਾ ਦੀਆਂ ਭਰਜਾਈਆਂ ਭਾਵ ਮਾਮੀਆਂ, ਭਾਇਰ ਭਰਾ, ਬਾਪ ਪਿਤਾ ਤੇ ਮਾਉ ਮਾਂ ਕਿਸੇ ਨੇ ਵੀ ਪਰਲੋਕ ਵਿੱਚ ਸਹਾਇਤਾ ਨਹੀਂ ਕਰਨੀ ਅਥਵਾ ਮਾਤਾ ਦੇ ਗਰਭ ਵਿੱਚ ਸਹਾਇਤਾ ਕਰਨ ਵਾਲੇ ਪੁੰਨ ਰੂਪ ਮਾਮੇ ਅਤੇ ਜੋ ਉਸ ਪੁੰਨ ਰੂਪ ਮਾਮਿਆਂ ਦੀ ਸਹਾਇਤਾ ਕਰਕੇ ਬਿਰਤੀ ਨੇ ਸੁੱਖ ਭੋਗਣਾ ਹੈ ਤੇ ਦੁੱਖ ਤੋਂ ਬਚਣਾ ਹੈ, ਇਹ ਮਾਮੀਆਂ ਦੀ ਨਿਆਈਂ ਹਨ। ਹੰਕਾਰ ਰੂਪੀ ਭਰਾ, ਸਰੀਰ ਰੂਪੀ ਪਿਤਾ ਤੇ ਮਾਇਆ ਰੂਪੀ ਮਾਤਾ ਆਦਿ ਕਿਸੇ ਨੇ ਵੀ ਪਰਲੋਕ ਵਿੱਚ ਸਹਾਇਤਾ ਨਹੀਂ ਕਰਨੀ ਵਾ ਜਾਂ ਇਹਨਾਂ ਵਿੱਚੋਂ ਕਿਸੇ ਨੇ ਵੀ ਸਥਿਤ ਨਹੀਂ ਰਹਿਣਾ। ਸਾਥ ਲੱਡੇ ਤਿਨ ਨਾਠੀਆ ਭੀੜ ਘਣੀ ਦਰਿਆਉ। ਹਾਂ, ਉਹਨਾਂ ਕਹਿੰਦੇ ਨਾਠੀਆ ਪ੍ਰਾਹੁਣਿਆਂ ਪ੍ਰਾਹੁਣੇ ਤੇ ਪ੍ਰਾਹੁਣੀਆਂ ਦੇ ਸਾਥ, ਪੂਰਾਂ ਦੇ ਪੂਰ, ਸਾਥਾਂ ਦੇ ਸਾਥ, ਕਾਫਲਿਆਂ ਦੇ ਕਾਫਲੇ ਲੱਡੇ ਹੁੰਦਾ ਲੱਦੇ ਜਾ ਰਹੇ ਅਤੇ ਬੈਤਰਨੀ ਦਰਿਆਓ ਨਦੀ ਉੱਤੇ ਪਾਪੀ ਜੀਵਾਂ ਦੀ ਘਣੀ ਸੰਘਣੀ ਬਹੁਤੀ ਭੀੜ ਹੋ ਰਹੀ। ਵਾ ਬੈਤਰਨੀ ਨਦੀ ਤੋਂ ਸੰਸਾਰ ਦਰਿਆਓ ਸਮੁੰਦਰ ਤੋਂ ਪਾਰ ਲੰਘਣ ਵੇਲੇ ਬੜੀ ਭਾਰੀ ਭੀੜ ਬਿਪਤਾ ਪੈ ਰਹੀ। ਸਾਚੋ ਰੰਗ ਰੰਗਾਵਲੋ ਸਖੀ ਹਮਾਰੋ ਕੰਤ। ਹੇ ਸਖੀਓ, ਸੱਚਾ ਪਰਮੇਸ਼ਰ ਆਪ ਰੰਗ ਆਨੰਦ ਸਰੂਪ ਹੈ। ਆਪਣੇ ਰੰਗਾਵਲੋ ਆਨੰਦ ਸਰੂਪ ਵਿੱਚ ਅਧਿਕਾਰੀ ਜਨਾਂ ਨੂੰ ਰੰਗਣ ਵਾਲਾ ਹੈ। ਵਾ ਰੰਗ ਆਵਲੋ ਪ੍ਰੇਮ ਰੂਪੀ ਰੰਗ ਦੀ ਆਵਲੋ ਪੰਕਤੀ ਵਿੱਚ ਰੰਗਣ ਵਾਲਾ ਆਨੰਦੀ ਸਰੂਪ ਹੈ। ਹੇ ਸਖੀਓ, ਹਮਾਰੋ ਸਾਡਾ ਕੰਤ ਪਤੀ ਪਰਮੇਸ਼ਰ ਐਸਾ ਹੈ। ਸੱਚ ਵਿਛੋੜਾ ਨਾ ਥੀਐ ਸੋ ਸਹੁ ਰੰਗ ਰਵੰਤ। ਉਹ ਸਹੁ ਪਤੀ ਪਰਮੇਸ਼ਰ ਦੇ ਜਸ ਨੂੰ ਜਗਿਆਸੂ ਰੂਪ ਇਸਤਰੀ ਰੰਗ ਪ੍ਰੇਮ ਦੇ ਨਾਲ ਰਵੰਤ ਉਚਾਰਦੀ ਹੈ। ਵਾ ਉਸ ਪਤੀ ਪਰਮੇਸ਼ਰ ਨੂੰ ਹਰੇਕ ਰੰਗ ਵਿੱਚ ਰਵੰਤ ਰਮਿਆ ਮਿਲਿਆ ਹੋਇਆ ਜਾਣਦੀ। ਵਾ ਉਸ ਪਤੀ ਪਰਮੇਸ਼ਰ ਦੇ ਰੰਗ ਆਨੰਦ ਵਿੱਚ ਰਮੀ ਰਚੀ ਹੋਈ ਆ। ਉਸ ਦਾ ਸੱਚ ਸੱਚੇ ਨਾਮ ਸੱਚੇ ਸਰੂਪ ਨਾਲੋਂ ਵਿਛੋੜਾ ਨਹੀਂ ਹੁੰਦਾ। ਸਭੇ ਰੁੱਤੀ ਚੰਗੀਆਂ ਜਿਤ ਸੱਚੇ ਸਿਉ ਨੇਹੁ। ਹਾਂ, ਸਾਰੀਆਂ ਸਤਜੁਗ ਤ੍ਰੇਤੇ ਦੁਆਪਰ ਕਲਯੁਗ ਆਦਿ ਪ੍ਰਤੱਖ ਰੂਪੀ ਵਾ ਅਵਸਥਾ ਵਾ ਮਨੁੱਖਾ ਜਨਮ ਰੂਪੀ ਜਿਹੜੀਆਂ ਰੁੱਤਾਂ ਵਾ ਇਹ ਚੰਗੀਆਂ ਭਲੀਆਂ। ਜਿਸ ਰੁੱਤਾਂ ਵਿੱਚ ਜਗਿਆਸੂ ਰੂਪੀ ਇਸਤਰੀ ਦਾ ਸੱਚੇ ਪਤੀ ਪਰਮੇਸ਼ਰ ਦੇ ਨਾਲ ਨੇਹ ਕਹੀਏ ਪ੍ਰੇਮ ਲੱਗ ਜਾਵੇ। ਸਾ ਧਨ ਕੰਤ ਪਛਾਣਿਆ ਸੁਖ ਸੁੱਤੀ ਨਿਸਡੇਹੁ।
ਕਹਿੰਦੇ ਉਸ ਜਗਿਆਸੂ ਰੂਪ ਧੰਨ ਇਸਤਰੀ ਨੇ ਕੰਤ ਪਤੀ ਪਰਮੇਸ਼ਰ ਨੂੰ ਪਛਾਨਣਾ ਕੀਤਾ ਹੈ ਵਾ ਆਭਾਸ ਬਿਰਤੀ ਰੂਪ ਇਸਤਰੀ ਨੇ ਸਾਖੀ ਚੇਤਨ ਰੂਪ ਪਤੀ ਪਰਮੇਸ਼ਰ ਨੂੰ ਪਛਾਨਣਾ ਕੀਤਾ ਹੈ। ਉਹ ਨਿਸ ਰਾਤ ਡੇਹੋ ਦਿਨੇ ਨਿਰਵਿਕਲਪ ਸਮਾਧੀ ਦੇ ਸੁਖ ਆਨੰਦ ਦੇ ਵਿੱਚ ਸੁੱਤੀ ਹੋਈ ਹੈ, ਸੁਖ ਦੇ ਸਹਿਤ ਬਿਰਾਜਦੀ ਹੈ ਵਾ ਉਸ ਨੂੰ ਅਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਚੜ੍ਹ ਗਿਆ ਹੈ। ਪੱਤਣ ਕੂਕੇ ਪਾਤਣੀ ਵੰਝੋ ਧਰੁਕ ਵਿਲਾੜ। ਹਾਂ, ਜਿਵੇਂ ਕਹਿੰਦੇ ਪੱਤਣ ਹੁੰਦਾ ਦਰਿਆ ਤੋਂ ਪਾਰ ਹੋਣ ਵਾਲਾ ਸਥਾਨ, ਤੇ ਪਾਤਣੀ ਮਲਾਹ ਕੂਕੇ ਪੁਕਾਰ ਪੁਕਾਰ ਕੇ ਕਹਿੰਦਾ ਹੈ ਕਿ ਹੇ ਲੋਕੋ, ਦਰਿਆ ਤੋਂ ਪਾਰ ਹੋਣ ਲਈ ਬੇੜਾ ਤਿਆਰ ਹੈ, ਧਰੁਕ ਹੁੰਦਾ ਛੇਤੀ ਆਓ, ਵਿਲਾੜ ਸ਼ੀਘਰ ਆਓ ਤੇ ਦਰਿਆ ਤੋਂ ਪਾਰ ਵੰਝੋ ਲੰਘ ਜਾਓ। ਵਾ ਕਿਉਂ ਵਿਲਾੜ ਵਿਸ਼ੇਸ਼ ਕਰਕੇ ਲਾੜ ਲਾਡਾਂ ਵਿੱਚ ਪਏ ਹੋ, ਧਰੁਕ ਜਲਦੀ ਆਵੋ ਤੇ ਪਾਰ ਵੰਝੋ ਲੰਘ ਜਾਵੋ। ਵਾ ਧਰੁਕ ਛੇਤੀ ਵੰਝੋ ਲੰਘ ਚੱਲੋ, ਵਿਲਾੜ ਖੜੋਤੇ ਕਿਉਂ ਹੋ? ਅਥਵਾ ਇਸੇ ਪ੍ਰਕਾਰ ਸੰਸਾਰ ਰੂਪੀ ਦਰਿਆ ਦੇ ਵਿਰਾਗ ਰੂਪੀ ਪੱਤਣ ਉੱਤੇ ਗੁਰੂ ਰੂਪ ਮਲਾਹ ਪੁਕਾਰ ਪੁਕਾਰ ਕੇ ਕਹਿ ਰਹੇ ਹਨ ਕਿ ਹੇ ਭਾਈ, ਸੰਸਾਰ ਰੂਪੀ ਦਰਿਆ ਤੋਂ ਪਾਰ ਹੋਣ ਲਈ ਸ਼ਬਦ ਰੂਪੀ ਬੇੜਾ ਤਿਆਰ ਹੈ, ਵੰਝੋ ਚੱਲੋ, ਤੁਹਾਨੂੰ ਧਰੁਕ ਸ਼ੀਘਰ ਪਾਰ ਵਿਲਾੜ ਲੰਘਾ ਦੇਈਏ। ਵਾ ਵਿਲਾੜ ਖਰਾਬੜੀਆਂ ਕਿਉਂ ਕਰਦੇ ਹੋ? ਧਰੁਕ ਜਲਦੀ ਆਵੋ ਤੇ ਸੰਸਾਰ ਦਰਿਆ ਤੋਂ ਪਾਰ ਹੋ ਕੇ ਮੁਕਤ ਰੂਪ ਕਿਨਾਰੇ ਤੇ ਲੰਘ ਜਾਵੋ, ਪਹੁੰਚ ਜਾਵੋ। ਵਾ ਵਿਲਾੜ ਖੜੋਤੇ ਭਾਵ ਸੋਚਾਂ ਵਿੱਚ ਕਿਉਂ ਪਏ ਹੋਏ ਹੋ? ਛੇਤੀ ਆਵੋ ਤੇ ਸੰਸਾਰ ਦਰਿਆ ਤੋਂ ਪਾਰ ਹੋ ਜਾਵੋ। ਪਾਰ ਪਵੰਦੜੇ ਡਿਠ ਮੈਂ ਸਤਿਗੁਰ ਬੋਹਿਥ ਚਾੜ। ਜੋ ਸਤਿਗੁਰੂ ਸਾਹਿਬ ਜੀ ਨੇ ਨਾਮ ਵਾ ਗਿਆਨ ਰੂਪੀ ਬੋਹਿਥ ਜਹਾਜ਼ ਉੱਤੇ ਚਾੜਨਾ ਕੀਤੇ ਹਨ, ਉਹ ਮੈਂ ਸੰਸਾਰ ਦਰਿਆ ਤੋਂ ਪਾਰ ਪਵੰਦੜੇ ਪੈਂਦੇ ਡਿਠ ਵੇਖਣਾ ਕੀਤੇ ਹਨ। ਹਿਕਨੀ ਲੱਦਿਆ ਹਿਕ ਲੱਦ ਗਏ ਹਿਕ ਭਾਰੇ ਭਰ ਨਾਲ। ਹਿਕਨੀ ਇਕਨਾ ਨੇ ਭਾਰ ਲੱਦਿਆ ਹੋਇਆ ਹੈ। ਕੀ ਭਾਰ ਲੱਦਿਆ ਹੈ? ਭਾਵ ਸੰਸਾਰ ਤੋਂ ਕੂਚ ਕਰਨ ਮਰਨ ਨੂੰ ਤਿਆਰ ਹਨ ਅਤੇ ਇੱਕ ਲੱਦ ਕੇ ਲੈ ਗਏ ਹਨ, ਭਾਵ ਮਰ ਕੇ ਪਰਲੋਕ ਨੂੰ ਚਲੇ ਗਏ। ਅਤੇ ਇੱਕ ਭਾਵ ਇੱਕ ਪਾਪਾਂ ਕਰਕੇ ਭਾਰੇ ਹੋਏ ਸੰਸਾਰ ਭਰ ਨਾਲ ਸਮੁੰਦਰ ਵਿੱਚ ਡੁੱਬ ਰਹੇ, ਭਾਵ ਸੰਸਾਰ ਸਮੁੰਦਰ ਵਿੱਚ ਗੋਤੇ ਖਾ ਰਹੇ ਹਨ। ਵਾ ਇੱਕ ਪਾਪਾਂ ਰੂਪੀ ਭਾਰ ਨਾਲ ਭਰ ਭਾਰਾਂ ਦੇ ਭਾਰ ਨਾਲ ਸਮੇਤ ਭਾਰੇ ਹੋ ਰਹੇ ਹਨ, ਭਾਵ ਪਾਪਾਂ ਨੂੰ ਇਕੱਤਰ ਕਰ ਰਹੇ ਹਨ। ਅਥਵਾ ਇਕਨਾ ਨੇ ਗੁਰ ਉਪਦੇਸ਼ ਦੁਆਰਾ ਸ਼ਰਵਣ ਗਿਆਨ ਨੂੰ ਲੱਦਿਆ ਹੈ, ਇੱਕ ਸ਼ਰਵਣ ਮੰਨਣ ਨਿਧਿਆਸਣ ਗਿਆਨ ਨੂੰ ਲੱਦ ਅਤੇ ਦੇਹ ਅਭਿਮਾਨ ਤੋਂ ਰਹਿਤ ਹੋ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚ ਗਏ ਅਤੇ ਇੱਕ ਸੰਸਾਰ ਸਮੁੰਦਰ ਦੇ ਭਾਰ ਨੂੰ ਪਾਰ ਕਰਨ ਵਾਸਤੇ ਵਾ ਭਾਰੇ ਇੰਦਰੀਆਂ ਦਾ ਦਮਨ ਕਰਨ ਲਈ ਵੈਰਾਗ ਵਿਵੇਕ ਰੂਪੀ ਸਾਧਨ ਕਰ ਰਹੇ ਹਨ। ਜਿਨੀ ਸੱਚ ਵਣੰਜਿਆ ਸੇ ਸੱਚੇ ਪ੍ਰਭ ਨਾਲ।
ਹਾਂ, ਜਿਨ੍ਹਾਂ ਨੇ ਸੱਚੇ ਨਾਮ ਨੂੰ ਗੁਰੂ ਸਾਹਿਬ ਜੀ ਦੇ ਪਾਸੋਂ ਵਣਜਿਆ ਹੁੰਦਾ ਖਰੀਦਣਾ ਕੀਤਾ ਹੈ, ਉਹ ਸੱਚੇ ਪ੍ਰਭੂ ਪਿਆਰੇ ਪਰਮੇਸ਼ਰ ਦੇ ਨਾਲ ਸਾਥ ਮਿਲ ਗਏ ਹਨ, ਭਾਵ ਪਰਮੇਸ਼ਰ ਦੇ ਨਾਲ ਅਭੇਦ ਹੋ ਗਏ ਹਨ। ਨਾ ਹਮ ਚੰਗੇ ਆਖੀਐ ਬੁਰਾ ਨਾ ਦਿਸੈ ਕੋਏ। ਅਸੀਂ ਗੁਣਾਂ ਤੋਂ ਹੀਣ ਹੋਣ ਕਾਰਨ ਚੰਗੇ ਚੰਗਿਆਈ ਵਾਲੇ ਨਹੀਂ ਆਖੀਦੇ ਕਹੀਦੇ, ਅਤੇ ਔਗਣਾਂ ਦੇ ਭਰੇ ਹੋਣ ਕਾਰਨ ਸਾਥੋਂ ਛੁੱਟ ਹੋਰ ਕੋਈ ਵੀ ਬੁਰਾ ਭੈੜਾ ਨਹੀਂ ਦਿਸਦਾ, ਅਥਵਾ ਅਸੀਂ ਪਦਾਰਥਾਂ ਦੀ ਹੰਗਤਾ ਵਾਲੇ ਜੀਵ ਚੰਗੇ ਨਹੀਂ ਕਹਾ ਸਕਦੇ। ਜਿਨ੍ਹਾਂ ਨੇ ਹੰਗਤਾ ਮਮਤਾ ਆਪਣੇ ਅੰਦਰੋਂ ਮੇਟ ਦਿੱਤੀ ਹੈ, ਉਹਨਾਂ ਦੀ ਨਜ਼ਰ ਵਿੱਚ ਕੋਈ ਵੀ ਬੁਰਾ ਨਹੀਂ ਦਿਸਦਾ। ਨਾਨਕ ਹਉਮੈ ਮਾਰੀਐ ਸੱਚੇ ਜਿਹੜਾ ਸੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਆਪਣੇ ਅੰਦਰੋਂ ਦੇਹ ਦੀ ਹਉ ਹਉਮੈ ਹੰਗਤਾ ਮਾਰਨਾ ਕਰੀਏ। ਜਿਹੜਾ ਹੰਗਤਾ ਨੂੰ ਮਾਰੇਗਾ ਉਹ ਸੱਚੇ ਦਾ ਸਰੂਪ ਹੀ ਹੋ ਜਾਵੇਗਾ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।